ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਸਾਗ ਬਣਾ ਕੇ ਤਿਆਰ ਕਰਾਂਗੇ ਤੇ ਇੱਥੇ ਲਿਆ ਸੀ ਅਸੀਂ ਤੋਰੀਏ ਦਾ ਸਾਗ। ਸਭ ਤੋਂ ਪਹਿਲਾਂ ਤੋਰੀਏ ਦਾ ਸਾਗ ਹੀ ਆਉਂਦਾ ਤੇ ਇਹ ਤੋਰੀਏ ਦਾ ਸਾਗ ਲਿਆ ਸੀ ਅਸੀਂ ਤੇ ਨਾਲ ਲਈ ਸੀ ਅਸੀਂ palak। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਚੁਣ ਕੇ ਤੇ ਧੋ ਲਿਆ ਸੀ। ਤੇ ਇਹ ਸਾਗ ਜਿਹੜਾ ਇਹ ਬਹੁਤ ਜਲਦੀ ਵੀ ਚੁਣਿਆ ਜਾਂਦਾ ਆ ਤੇ ਇਹ ਇੰਨਾ ਇਹਨੂੰ ਆਪਾਂ ਛਿੱਲਣ ਛਿੱਲਣ ਦੀ ਵੀ ਨਹੀਂ ਜ਼ਿਆਦਾ ਜ਼ਰੂਰਤ ਹੁੰਦੀ, ਕਿਉਂਕਿ ਇਹਦੀਆਂ ਗੰਦਲਾਂ ਜਿਹੜੀਆਂ ਬਹੁਤ ਕੂਲੀਆਂ ਹੁੰਦੀਆਂ ਆ ਤੇ ਇਹ ਬਣ ਵੀ ਛੇਤੀ ਜਾਂਦਾ ਆ। ਤੇ ਹੁਣ ਅਸੀਂ ਇਹਨੂੰ ਸਾਗ ਨੂੰ ਇਹਨੂੰ ਕੱਟ ਲਵਾਂਗੇ। ਸਾਗ ਕੱਟਾਂਗੇ ਅਸੀਂ ਚੋਪਿੰਗ ਬੋਰਡ ਦੇ ਉੱਪਰ ਤੇ ਸਾਗ ਕੱਟ ਲਵਾਂਗੇ ਅਸੀਂ, ਆਪਾਂ ਕਰਦ ਦੇ ਨਾਲ ਕੱਟ ਲਵਾਂਗੇ। ਜੇ ਤੁਸੀਂ ਦਾਤ ਨਾਲ ਵੀ ਚਾਹੋ, ਦਾਤ ਨਾਲ ਕੱਟਣਾ ਪਸੰਦ ਕਰਦੇ, ਤੁਸੀਂ ਦਾਤ ਨਾਲ ਵੀ ਕੱਟ ਸਕਦੇ ਜੋ। ਤੇ ਅਸੀਂ ਇਹਨੂੰ ਕਰਦ ਦੇ ਨਾਲ ਹੀ ਇਸ ਤਰ੍ਹਾਂ ਆਪਾਂ ਕੱਟ ਕੇ ਤਿਆਰ ਕਰਾਂਗੇ। ਤੇ ਤੋਰੀਏ ਦਾ ਸਾਗ ਬਹੁਤ ਕੂਲਾ ਹੁੰਦਾ, ਬਹੁਤ ਜਲਦੀ ਵੀ ਇਹ ਕੱਟਿਆ ਜਾਂਦਾ ਹੈ। ਇਸ ਤਰ੍ਹਾਂ ਦਾ ਅਸੀਂ ਇਹਨੂੰ ਬਰੀਕ ਬਰੀਕ ਕੱਟ ਲਵਾਂਗੇ। ਇਹਨੂੰ ਅਸੀਂ ਨਾ ਵੀ ਬਰੀਕ ਵੀ ਕੱਟਾਂਗੇ ਤਾਂ ਵੀ ਜਲਦੀ ਬਣ ਜਾਂਦਾ ਸਾਗ ਤੋਰੀਏ ਦਾ। ਤੇ ਇਸ ਤਰੀਕੇ ਦਾ ਅਸੀਂ ਸਾਗ ਕੱਟ ਲਵਾਂਗੇ। ਇੱਥੇ ਅਸੀਂ ਹੁਣ palak ਨੂੰ ਵੀ ਇਸੇ ਤਰੀਕੇ ਨਾਲ ਕੱਟ ਲਿਆ ਸੀ। ਸਾਗ ਬਣਾਵਾਂਗੇ ਅਸੀਂ ਕੂਕਰ ਦੇ ਵਿੱਚ। ਤੇ ਇੱਥੇ ਕੂਕਰ ਦੇ ਵਿੱਚ ਮੈਂ ਪਾਣੀ ਪਾ ਕੇ ਤੇ ਉਬਲਣਾ ਰੱਖ ਦਿੱਤਾ ਸੀ ਤੇ ਪਾਣੀ ਮੈਂ ਤਿੰਨ ਗਲਾਸ ਪਾਏ ਵੀ ਸਾਗ ਜਿਹੜਾ ਬਹੁਤ ਵਧੀਆ ਘੁਲ ਕੇ ਰਿੱਝੇਗਾ। ਤੇ ਹੁਣ ਅਸੀਂ ਇਹਦੇ ਵਿੱਚ ਸਾਗ ਪਾ ਦੇਵਾਂਗੇ। ਤੇ ਆਪਾਂ ਜਦੋਂ ਵੀ ਸਾਗ ਪਾਵਾਂਗੇ, ਆਪਾਂ ਜਦੋਂ ਗਰਮ ਪਾਣੀ ਹੋ ਜਾਏਗਾ ਫੇਰ ਸਾਗ ਪਾ ਦੇਵਾਂਗੇ। ਤੇ ਠੰਡੇ ਪਾਣੀ 'ਚ ਸਾਗ ਨਹੀਂ ਅਸੀਂ ਵੀ ਪਾਇਆ ਕਦੀ ਵੀ, ਤੇ ਗਰਮ ਪਾਣੀ ਕਰਕੇ ਹੀ ਸਾਗ ਪਾਉਣਾ ਚਾਹੀਦਾ ਹੈ। ਸਾਗ ਨੂੰ ਪਾ ਕੇ ਤਿੰਨ ਚਾਰ ਮਿੰਟ ਹੋ ਗਏ ਸੀ ਤੇ ਹੁਣ ਅਸੀਂ palak ਪਾ ਦੇਵਾਂਗੇ। Palak ਪਾ ਕੇ ਹੁਣ ਅਸੀਂ ਇਹਨੂੰ ਥੋੜ੍ਹੀ ਦੇਰ ਵਾਸਤੇ ਇਹਨੂੰ ਅਸੀਂ ਇਸ ਤਰ੍ਹਾਂ ਹੀ ਖੁੱਲ੍ਹਾ ਪਕਾ ਲਵਾਂਗੇ। ਜਿਹੜਾ ਸਾਗ ਆ ਥੋੜ੍ਹਾ ਹੋਰ ਕੁੱਕਰ ਦੇ ਵਿੱਚੋਂ ਥਾਂ ਹੋ ਜਾਏਗਾ, ਬੈਠ ਜਾਏਗਾ।
ਸਾਗ ਰੇਜੇ ਪੈ ਗਿਆ ਸੀ ਤੇ ਸਿਆਣੇ ਬਜ਼ੁਰਗ ਕਹਿੰਦੇ ਜਿਹੜੇ ਸਾਗ ਦੇ ਉੱਪਰੋਂ ਦੀ ਪਾਣੀ ਆਵੇ ਤੇ ਉਹ ਸਾਗ ਬਹੁਤ ਵਧੀਆ ਟੇਸਟ ਬਣਦਾ ਆ। ਤੇ ਸਾਗ ਦੇ ਵਿੱਚ ਪਾਣੀ ਕਹਿੰਦੇ ਖੁੱਲ੍ਹਾ ਹੋਣਾ ਚਾਹੀਦਾ, ਫੇਰ ਸਾਗ ਜਿਹੜਾ ਉਹ ਘੁਲ ਜਾਂਦਾ, ਬਹੁਤ ਜਲਦੀ ਘੁਲਦਾ ਆ। ਤੇ ਅਸੀਂ ਵੀ ਪਾਣੀ ਜ਼ਿਆਦਾ ਹੀ ਪਾ ਕੇ ਸਾਗ ਨੂੰ ਰਿੰਨ੍ਹਣ ਡਏ ਆ। ਤੇ ਇੱਥੇ ਹਾਲੀ ਅਸੀਂ ਢੱਕਣ ਦੇ ਕੇ ਨਹੀਂ ਪਕਾਇਆ ਵੀ, ਕਿਉਂਕਿ ਹਾਲੀ ਖੁੱਲ੍ਹਾ ਹੀ ਪਕਾਵਾਂਗੇ, ਕਿਉਂਕਿ ਉਬਲ ਉਬਲ ਨਾ ਜਾਵੇ ਸਾਗ। ਤੇ ਇਹਨੂੰ ਬਾਰ-ਬਾਰ ਅਸੀਂ ਇਸ ਤਰ੍ਹਾਂ ਕੜਛੀ ਫੇਰਦੇ ਜਾਵਾਂਗੇ ਸਾਗ ਦੇ ਵਿੱਚ। ਸਾਗ ਦੇ ਵਿੱਚ ਅਸੀਂ ਨਮਕ ਪਾ ਦੇਵਾਂਗੇ। ਦੋ ਚਮਚੇ ਮੈਂ ਨਮਕ ਪਾ ਦਿੱਤੇ ਸੀ ਨਮਕ ਦੇ। ਤੇ ਹੁਣ ਅਸੀਂ ਫੇਰ ਇਹਨੂੰ ਮਿਕਸ ਕਰ ਦੇਵਾਂਗੇ ਨਮਕ ਪਾ ਕੇ। ਨਮਕ ਪਹਿਲੇ ਪਾ ਦਈਏ, ਸਾਗ ਜਿਹੜਾ ਉਹ ਜਲਦੀ ਗਲਦਾ ਹੈ। ਤੇ ਇੱਥੇ ਲਈਆਂ ਸੀ ਮੈਂ ਹਰੀਆਂ ਮਿਰਚਾਂ ਤੇ ਅਦਰਕ ਤੇ ਲਸਣ ਬਰੀਕ ਕੱਟ ਕੇ, ਇਹ ਵੀ ਅਸੀਂ ਸਾਗ ਦੇ ਵਿੱਚ ਪਾ ਦਾਂਗੇ। ਤੇ ਹਾਲੀ ਅਸੀਂ ਚਾਰ ਪੰਜ ਮਿੰਟ ਵਾਸਤੇ ਸਾਗ ਨੂੰ ਇਸ ਤਰ੍ਹਾਂ ਹੀ ਪਕਾਵਾਂਗੇ। ਥੋੜ੍ਹਾ ਜਿਹਾ ਨੀਚੇ ਹੋਰ ਬੈਠੇਗਾ ਤੇ ਫੇਰ ਸਾਗ ਦਾ ਢੱਕਣ, ਕੁੱਕਰ ਦਾ ਢੱਕਣ ਲਗਾ ਦੇਵਾਂਗੇ। ਸਾਗ ਨੂੰ ਅਸੀਂ ਇਸ ਤਰੀਕੇ ਨਾਲ ਸਾਗ ਬਣਾਉਂਦੇ, ਤੁਸੀਂ ਆਪਣਾ ਤਰੀਕਾ ਸਾਨੂੰ ਕਮੈਂਟਾਂ ਵਿੱਚ ਦੱਸਿਓ, ਤੁਸੀਂ ਕਿਹੜੇ ਤਰੀਕੇ ਨਾਲ ਸਾਗ ਬਣਾਉਂਦੇ ਹੋ। ਤੇ ਹੁਣ ਅਸੀਂ ਕੁੱਕਰ ਦਾ ਢੱਕਣ ਲਗਾ ਦੇਵਾਂਗੇ। ਕੁੱਕਰ ਦਾ ਢੱਕਣ ਅਸੀਂ ਖੋਲ੍ਹ ਦਿੱਤਾ ਸੀ ਤੇ ਹੁਣ ਅਸੀਂ ਸਾਗ ਨੂੰ ਘੋਟ ਲਵਾਂਗੇ। ਤੁਸੀਂ ਦੇਖ ਸਕਦੇ ਸਾਗ ਜਿਹੜਾ ਬਹੁਤ ਵਧੀਆ ਘੁਲ ਗਿਆ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕਣਕ ਦਾ ਆਟਾ। ਕਣਕ ਦਾ ਆਟਾ ਪਾ ਕੇ ਹੁਣ ਅਸੀਂ ਇਹਨੂੰ ਘੋਟ ਦੇਵਾਂਗੇ। ਸਾਗ ਨੂੰ ਅਸੀਂ ਘੋਟ ਲਿਆ ਤੇ ਤੁਸੀਂ ਸਾਗ ਦੇਖ ਸਕਦੇ ਜੀ, ਬਹੁਤ ਵਧੀਆ ਘੁਲ ਗਿਆ ਸਾਗ। ਹੁਣ ਅਸੀਂ ਸਾਗ ਨੂੰ ਤੜਕਾ ਲਾ ਦੇਵਾਂਗੇ ਤੇ ਕੜਾਹੀ ਦੇ ਵਿੱਚ ਅਸੀਂ ਘਿਓ ਪਾ ਦੇਵਾਂਗੇ। ਇੱਥੇ ਅਸੀਂ ਅਦਰਕ ਤੇ ਲਸਣ ਬਰੀਕ ਬਰੀਕ ਕਰ ਲਿਆ ਸੀ, ਉਹ ਪਾ ਦੇਵਾਂਗੇ ਤੜਕੇ ਦੇ ਵਿੱਚ। ਹੁਣ ਅਸੀਂ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ।
ਇੱਥੇ ਅਸੀਂ ਤੜਕੇ ਦੇ ਵਿੱਚ ਹਰੀਆਂ ਮਿਰਚਾਂ ਪਾ ਦੇਵਾਂਗੇ ਤੇ ਨਾਲ ਹੀ ਪਾ ਦੇਵਾਂਗੇ ਟਮਾਟਰ। ਜੇ ਤੁਹਾਨੂੰ ਟਮਾਟਰ ਪਸੰਦ ਤੜਕੇ ਸਾਗ ਦੇ ਵਿੱਚ ਤੁਸੀਂ ਪਾ ਸਕਦੇ, ਨਹੀਂ ਤੇ ਸਕਿਪ ਕਰ ਸਕਦੇ ਜੋ। ਹੁਣ ਅਸੀਂ ਟਮਾਟਰਾਂ ਨੂੰ ਵੀ ਪਕਾ ਲਵਾਂਗੇ ਪਿਆਜ਼ਾਂ ਦੇ ਵਿੱਚ। ਤੜਕਾ ਤਿਆਰ, ਹੁਣ ਅਸੀਂ ਇਹਦੇ ਵਿੱਚ ਸਾਗ ਪਾ ਦੇਵਾਂਗੇ। ਸਾਗ ਨੂੰ ਮਿਕਸ ਕਰ ਦੇਵਾਂਗੇ ਤੜਕੇ ਦੇ ਵਿੱਚ। ਸਾਗ ਨੂੰ ਤੜਕਾ ਲੱਗ ਕੇ ਤਿਆਰ ਆ। ਸਾਗ ਨੂੰ ਅਸੀਂ ਬੋਲ ਵਿੱਚ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਦੇਸੀ ਘਿਓ ਪਾ ਦੇਵਾਂਗੇ। ਤੇ ਜੇ ਤੁਹਾਨੂੰ ਮੇਰੇ ਸਾਗ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਸੀਂ ਸਾਗ ਦੇਖ ਸਕਦੇ ਕਿੰਨਾ ਵਧੀਆ ਮਲਾਈ ਵਰਗਾ ਸਾਗ ਬਣ ਕੇ ਤਿਆਰ ਹੋਇਆ ਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।